ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਵਲੋਗ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਆ ਖੋਲ੍ਹੇ ਸੀਗੇ ਆਪਾਂ ਵੱਡੇ ਮੁਰਗੇ ਤੇ ਮੁਰਗੀਆਂ, ਕਰ ਲਓ ਦਰਸ਼ਨ ਇਹਨਾਂ ਦੇ। ਇੱਥੇ ਪਾਣੀ ਡੋਲ੍ਹ ਦਿੰਦਾ ਹੁੰਦਾ ਮੈਂ ਡੇਲੀ, ਤੇ ਉਹਦੇ ਵਿੱਚ ਕੀ ਕੀੜੇ ਬਣ ਜਾਂਦੇ ਆ ਦੂਜੇ ਦਿਨ। ਜਿਵੇਂ ਅੱਜ ਸ਼ਾਮ ਨੂੰ ਪਾਣੀ ਡੋਲ੍ਹਤਾ ਆਪਾਂ ਇਹਦੇ ਵਿੱਚ, ਕਿਉਂਕਿ ਇਹਦੇ ਬਿੱਠਾਂ ਹੁੰਦੀਆਂ ਤੇ ਹੋਰ ਫੀਡ ਫੂਡ ਵਗੈਰਾ ਜਿਹੜਾ ਗੰਦ ਗੁੰਦ ਹੁੰਦਾ ਉਹ ਆਪਾਂ ਇੱਧਰ ਪਾ ਦਿੰਦੇ ਹਾਂ ਗੋਹਾ ਗਾ, ਤੇ ਉਹਦੇ ਕਰਕੇ ਜੇ ਤੜਕੇ ਨੂੰ ਕੀੜੇ ਬਣ ਜਾਂਦੇ ਆ, ਉਹ ਫਿਰ ਇੱਥੇ ਹੀ ਫਿਰਦੇ ਰਹਿੰਦੇ ਆ ਵੱਡੇ। ਫਿਰ ਕੀੜੇ ਬਣ ਜਾਂਦੇ, ਫਿਰ ਕੀੜੇ ਹੀ ਖਾਂਦੇ ਰਹਿੰਦੇ ਸਾਰਾ ਦਿਨ। ਤੇ ਆਹ ਆਪਣਾ ਇੱਧਰ ਵੱਡਾ ਅਸੀਲ ਮੁਰਗਾ। ਬਾਕੀ ਸਾਰੇ ਜਾਨਵਰ ਮਿੱਤਰੋ ਠੀਕ ਠਾਕ ਨੇ, ਕਰ ਲਓ ਦਰਸ਼ਨ। ਇੱਕ ਇੱਧਰ ਫਿਰਦਾ ਆਪਣਾ ਵੱਡਾ ਮੁਰਗਾ, ਤੇ ਬਾਕੀ ਆ ਮੁਰਗੀਆਂ ਇੱਥੇ ਫਿਰਦੀਆਂ ਹੀ ਆ। ਇੱਕ ਉੱਧਰ ਮੁਰਗਾ ਫਿਰਦਾ ਆਪਣਾ ਕਾਲਾ ਜਿਹੜਾ ਹੈਗਾ, ਉਹ ਵੀ ਤੁਹਾਨੂੰ ਵਿਖਾਨਾ ਮੈਂ। ਇਹ ਆਪਣੇ ਮਿੱਤਰੋ ਵੱਡੇ ਚੂਚੇ ਆ, ਸਾਰੇ ਵੱਡੇ ਚੂਚੇ, ਫੀਡ ਪਾਈ ਹੋਈ ਇਹਨਾਂ ਨੂੰ, ਤੇ ਇੱਧਰ ਫਿਰਦੇ ਆ, ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਫਿਰਦਾ। ਬਾਕੀ ਇਹ ਵੀ ਠੀਕ ਠਾਕ ਨੇ ਮਿੱਤਰੋ, ਸੈੱਟ ਆ ਜਮਾਂ ਸਾਰੇ। ਆ ਇੱਧਰ ਫਿਰਦੇ ਆ, ਆਹ ਵੇਖੋ ਇੱਧਰ ਫਿਰਦੇ ਆ ਸਾਰੇ ਜਾਨਵਰ ਆਪਣੇ। ਤੇ ਟੌਮ ਐਂਡ ਜੈਰੀ ਆਪਣਾ ਉਹ ਗੇਟ ਦੇ ਵਿੱਚ ਖੜਾ ਪੂਰੀ ਤਿਆਰੀ ਦੇ ਨਾਲ ਵੀ ਕੋਈ ਆਵੇ ਤਾਂ ਮੈਂ ਫੜਾਂ ਕਿਸੇ ਨੂੰ, ਆਉਣ ਨਹੀਂ ਦਿੰਦਾ ਕਿਸੇ ਨੂੰ ਘਰੇ। ਦੇਖੋ ਮਿੱਤਰੋ, ਕਰੋ ਦਰਸ਼ਨ। ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਾਂ, ਸਫਾਈ ਵੀ ਕਰਨੀ ਹੈ, ਉਹ ਵੀ ਤੁਹਾਨੂੰ ਵਿਖਾਉਂਦੇ ਹਾਂ ਕਰਕੇ ਵਧੀਆ ਖੁੱਡਾ ਸਾਫ਼। ਲੋ ਮਿੱਤਰੋ, ਆਹ ਖੁੱਡਾ ਸਾਫ਼ ਕਰਤਾ ਆਪਾਂ, ਬਿੱਠਾਂ ਚੱਕਣਾ ਰਹਿ ਗਈਆਂ। ਬਾਕੀ ਕਰ ਲਓ ਦਰਸ਼ਨ ਮਿੱਤਰੋ। ਤੇ ਕੁਛ ਚੂਚੇ ਵੀ ਹੈਗੇ ਅੰਦਰ, ਤੁਹਾਨੂੰ ਵਿਖਾਨਾ ਮੈਂ। ਇਹਨਾਂ ਨੂੰ ਦਵਾਈ ਪਾਣੀ ਦੇ ਰਹੇ ਹਾਂ ਆਪਾਂ। ਆਪਣੇ ਚੂਚੇ ਬਿਮਾਰ ਹੋ ਗਏ ਸੀਗੇ, ਲਗਭਗ ਦਸ ਤੋਂ ਪੰਦਰਾਂ ਚੂਚੇ, ਦਸ ਤੋਂ ਪੰਦਰਾਂ ਚੂਚੇ ਬਿਮਾਰ ਹੋ ਗਏ ਸੀਗੇ ਆਪਣੇ। ਤੇ ਆਹ ਵੇਖੋ, ਕਰੋ ਦਰਸ਼ਨ ਇਹਨਾਂ ਦੇ ਵੀ। ਇਕੱਠੇ ਹੋ ਜਾਂਦੇ ਆ ਇੱਕ ਥਾਂ ਤੇ। ਇਹ ਵੀ ਵੈਸੇ ਹੁਣ ਲਗਭਗ ਠੀਕ ਹੈ ਮਿੱਤਰੋ। ਤੁਹਾਨੂੰ ਦਵਾਈ ਵੀ ਵਿਖਾਨਾ ਮੈਂ ਕਿਹੜੀ ਦਵਾਈ ਲਾਈ ਸੀਗੀ। ਹੁਣ ਲਗਭਗ ਠੀਕ ਹੈ, ਕਿਉਂਕਿ ਪਹਿਲਾਂ ਛਿੱਕਾਂ, ਉਹ ਮੂੰਹ ਪੱਟ ਪੱਟ ਕੇ ਸਾਹ ਲੈਣਾ, ਬਾਹਲਾ ਬੁਰਾ ਹਾਲ ਹੋ ਗਿਆ ਸੀ ਇਹਨਾਂ ਦਾ। ਤੇ ਹੁਣ ਕਾਫੀ ਠੀਕ ਠਾਕ ਨੇ ਮਿੱਤਰੋ। ਕੁਛ ਬਾਹਰ ਫਿਰਦੇ ਆ, ਉਹਨਾਂ ਨੂੰ ਵੀ ਮੈਂ ਇੱਧਰ ਲਿਆਵਾਂਗਾ। ਠੀਕ ਹੈ ਮਿੱਤਰੋ। ਲਓ ਜੀ ਮਿੱਤਰੋ, ਕਰਤਾ ਕਲੀਨ ਵਧੀਆ ਤਰੀਕੇ ਨਾਲ ਸਾਫ਼ ਕਰਕੇ, ਦੋ ਗੱਟੇ ਵਿਛਾ ਕੇ ਗੱਟਿਆਂ ਦੇ ਉੱਤੇ ਆਪਾਂ ਰੱਖੇ ਹੈ ਫੀਡਰ, ਕਿ ਜਿਹੜੀ ਫੀਡ ਡੁੱਲੇ ਉਹ ਗੱਟਿਆਂ ਤੇ ਡੁੱਲੇ, ਥੱਲੇ ਵੇਸਟ ਨਾ ਹੋਵੇ। ਠੀਕ ਹੈ ਨਾ? ਉਹ ਆਪਾਂ ਵੱਡਿਆਂ ਨੂੰ ਪਾ ਦਈਦੀ ਹੈ, ਇੰਨੀ ਤਾਂ ਬਿੱਠਾਂ 'ਚ ਰੁਲਣ ਲੱਗ ਜਾਂਦੀ ਹੈ। ਬਾਕੀ ਆ ਦੇਖੋ ਆਪਣੇ ਜਾਨਵਰ ਸਾਰੇ ਇਕੱਠੇ ਹੋ ਗਏ ਸੀ ਇੱਕ ਥਾਂ। ਕਰੋ ਦਰਸ਼ਨ ਇਹਨਾਂ ਦੇ। ਦੇਖੋ ਮਿੱਤਰੋ, ਬਾਕੀ ਸਾਰੇ ਠੀਕ ਠਾਕ ਨੇ ਮਿੱਤਰੋ, ਪਾਣੀ ਪਾਤਾ, ਫੀਡ ਪਾਤੀ ਤੇ ਓਕੇ ਦੀ ਰਿਪੋਰਟ ਹੈ ਹੁਣ ਤਾਂ ਬਾਕੀ ਸਾਰੇ। ਤੇ ਕੁਛ ਮੈਂ ਹੋਰ ਦਵਾਈ ਦੇ ਦਾਂਗਾ ਹੁਣ ਠਹਿਰ ਕੇ ਅੱਧੇ ਘੰਟੇ ਤੱਕ ਇਹਨਾਂ ਨੂੰ। ਇੱਕ ਦੋ ਦੋਵਾਂ ਦੇ ਨਾ ਅੱਖਾਂ 'ਚ ਉਹ ਦਵਾਈ ਪਾਣੀ ਹੈ, ਉਹ ਪਾਵਾਂਗੇ ਆਪਾਂ। ਬਾਕੀ ਰਿਜ਼ਲਟ ਦੋ ਦਿਨਾਂ ਦੇ ਵਿੱਚ ਰਿਜ਼ਲਟ ਬਹੁਤ ਵਧੀਆ ਮਿਲਿਆ ਆਪਾਂ ਨੂੰ ਦਵਾਈ ਦਾ। ਠੀਕ ਠਾਕ ਨੇ ਮਿੱਤਰੋ ਸਾਰੇ ਜਾਨਵਰ ਆਪਣੇ, ਬਹੁਤ ਵਧੀਆ ਦਵਾਈ ਲੱਗੀ ਆਪਾਂ ਨੂੰ ਤੇ ਅੱਗੇ ਤੋਂ ਆਪਾਂ ਉਹੀ ਦਿਆ ਕਰਾਂਗੇ ਦਵਾਈ। ਠੀਕ ਹੈ ਮਿੱਤਰੋ, ਹੁਣ ਵਧੀਆ ਖੇਡਦੇ ਫਿਰਦੇ ਆ ਜਾਨਵਰ ਆਪਣੇ, ਠੀਕ ਠਾਕ ਹੈ ਸਾਰੇ। ਠੀਕ ਹੈ ਮਿੱਤਰੋ, ਤੇ ਆਹ ਆਪਣੇ ਪ੍ਰਧਾਨ ਸਾਹਿਬ ਰਹੇ, ਆਹ ਵੇਖੋ ਆਹ ਫਿਰਦੇ ਨੇ ਟੌਰ ਨਾਲ। ਤੇ ਹੁਣ ਮੈਂ ਗੇਟ ਕੰਨੀ ਜਾਵਾਂਗਾ ਤਾਂ ਪਿੱਛੇ ਪਿੱਛੇ ਆਊਗਾ। ਹੁਣ ਵੇਖੀ ਜਿਵੇਂ ਜਿਵੇਂ ਮੈਂ ਚੱਲੂੰਗਾ ਉਵੇਂ ਉਵੇਂ ਆਊਗਾ। ਆ ਜਾ ਓਏ, ਆ ਜਾ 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 ਹੁਣ ਆ ਜਾ ਆ ਜਾ ਆ ਜਾ ਆ ਗਿਆ ਨਾ, ਇਹ ਐਵੇਂ ਕੋਲੇ ਫਿਰਦਾ ਰਹੂਗਾ ਹੁਣ ਮੇਰੇ। ਆ ਇੱਕ ਮਿੱਤਰੋਂ ਨੁਕਸਾਨ ਹੋ ਗਿਆ ਆਪਣਾ, ਚੂਚਾ ਬਾਹਰ ਰਹਿ ਗਿਆ ਸੀਗਾ ਇੱਕ, ਤੇ ਇਹਨੂੰ ਆ ਵੇਖੋ ਆਪਣੇ ਵਾਲਾ ਕੁੱਤਾ ਖੇਡ ਮਤਲਬ ਖਾਇਆ ਤਾਂ ਨਹੀਂ ਇਹਨੂੰ, ਐਵੇਂ ਦੰਦ ਜੇ ਲਾ ਗਿਆ। ਆ ਵੇਖੋ ਤੁਹਾਨੂੰ ਵਿਖਾਉਣਾ ਮੈਂ ਕਿਵੇਂ ਨਾ ਕਿਵੇਂ ਕਰਕੇ। ਆ ਵੇਖੋ, ਖੜ ਜਾ ਓਏ ਮਾਮਾ। ਆ ਵੇਖੋ ਇੱਥੋਂ ਜੀ ਕਰਕੇ ਨਾ, ਆ ਵੇਖੋ ਧੌਣ ਖਾ ਗਿਆ ਇਹਦੀ ਥੋੜ੍ਹੀ ਥੋੜ੍ਹੀ ਉੱਤੋਂ। ਬਾਕੀ ਵੇਖੋ ਵੀ ਦਵਾਈ ਦੂਈ ਤਾਂ ਆਪਾਂ ਲਾਤੀ ਇਹਦੇ, ਬਾਕੀ ਵੇਖੋ ਵੀ ਬਚੂ ਕਿ ਨਾ ਬਚੂ। ਠੀਕ ਹੈ ਮਿੱਤਰੋ, ਆਹ ਆਪਣਾ ਨੁਕਸਾਨ ਹੋ ਗਿਆ ਬਈ ਅੱਜ, ਗਲਤੀ ਹੋ ਗਈ ਆਪਣੇ ਤੋਂ, ਚੂਚਾ ਬਾਹਰ ਰਹਿ ਗਿਆ। ਇਹਦਾ ਪਤਾ ਵੀ ਨਹੀਂ ਲੱਗਦਾ ਇੱਕ ਤਾਂ, ਕਿਉਂਕਿ ਬਿਮਾਰ ਸੀਗਾ, ਤੁਰਦਾ ਘੱਟ ਸੀਗਾ, ਇੱਧਰ ਉੱਧਰ ਲੱਗ ਲੱਗ ਗਿਆ ਤੇ ਆਪਣਾ ਆਪ ਦਾ ਗਵਾ ਬੈਠਾ ਕੁਛ, ਧੌਣ ਖਵਾ ਲਈ ਕੁੱਤੇ ਤੋਂ ਇਹਨੇ। ਤੇ ਬਾਕੀ ਵੇਖੋ ਵੀ ਦਵਾਈ ਤਾਂ ਦੇਤੀ, ਵੇਖੋ ਵੀ ਬਚ ਗਿਆ ਤਾਂ ਵਧੀਆ ਗੱਲ ਹੈ, ਬਾਕੀ ਇਹਦੇ ਸਾਹਾਂ ਦੀ ਗੱਲ ਹੈ। ਠੀਕ ਹੈ ਮਿੱਤਰੋ, ਲਓ ਜੀ ਮਿੱਤਰੋ, ਇਹ ਨੇ ਆਪਣੀਆਂ ਕਬੂਤਰੀਆਂ ਸਾਰੀਆਂ, ਕਰੋ ਦਰਸ਼ਨ ਇਹਨਾਂ ਦੇ ਵੀ। ਵੇਖੋ ਆ ਫੋਕੇ ਆਂਡੇ ਲਾ ਰੱਖੇ ਇੱਧਰ, ਕਬੂਤਰੀਆਂ ਬੈਠੀਆਂ ਆਂਡਿਆਂ ਤੇ। ਤੇ ਬਾਕੀ ਆ ਕਬੂਤਰੀਆਂ ਮਿੱਤਰੋ ਸਾਰੀਆਂ ਆਪਣੇ। ਡਾਂਗ ਸਿੱਟਤੀ ਇਹਨਾਂ ਨੇ ਥੱਲੇ, ਆ ਉੱਤੇ ਲੱਗੀ ਹੋਈ ਸੀ ਡਾਂਗ ਸਿੱਟਤੀ ਥੱਲੇ, ਤੇ ਇਹ ਆਪਾਂ ਤੜਕੇ ਸੈੱਟ ਕਰਾਂਗੇ ਸਵੇਰੇ। ਤੇ ਬਾਕੀ ਵੇਖੋ ਮਿੱਤਰੋ, ਆ ਕਬੂਤਰ ਬੈਠੇ ਆਪਣੇ ਇੱਧਰ ਸਾਰੇ ਥੱਲੇ ਕਬੂਤਰੀਆਂ, ਇਹ ਵੈਸੇ ਸਾਰੇ ਠੀਕ ਠਾਕ ਨੇ ਮਿੱਤਰੋ। ਦਾਣੇ ਇਹਨਾਂ ਨੂੰ ਪਾਤੇ ਸੀਗੇ, ਪਾਣੀ ਇਹਨਾਂ ਨੇ ਚੇਂਜ ਕੀਤਾ ਹੋਇਆ, ਰੱਜ ਕੇ ਬੈਠੇ ਹੁਣ ਸਾਰੇ। ਤੇ ਹੁਣ ਆਪਾਂ ਤਿੰਨ ਚਾਰ ਦਿਨ ਆਪਾਂ ਕਬੂਤਰ ਨਹੀਂ ਉਡਾਉਂਦੇ, ਉਸ ਤੋਂ ਬਾਅਦ ਇੱਕ ਜਾਂ ਦੋ ਤਰੀਕ ਨੂੰ ਆਪਾਂ ਕਬੂਤਰ ਉਡਾਵਾਂਗੇ ਇਹਨਾਂ ਚੋਂ ਚਾਰ ਪੰਜ, ਫਿਰ ਬਾਜੀ ਲਈ ਇੱਕ ਅੱਧਾ ਹੋਰ ਕੱਢਾਂਗੇ। ਠੀਕ ਹੈ ਮਿੱਤਰੋ, ਇਹ ਮਿੱਤਰੋ ਆਪਣਾ ਕਬੂਤਰ ਵਾਲਾ ਖੁੱਡਾ, ਕਰੋ ਦਰਸ਼ਨ ਇਹਦੇ ਵੀ। ਆ ਆਪਣੇ ਵੱਡੇ ਕਬੂਤਰ ਆ ਮਿੱਤਰੋ ਸਾਰੇ। ਆਹ ਵੇਖੋ, ਦਾਣੇ ਇਹਨਾਂ ਨੂੰ ਪਾ ਤੇ ਇਹ ਵੀ ਰੱਜ ਕੇ ਬੈਠੇ ਹੋਏ ਆ, ਪਾਣੀ ਇਹਨਾਂ ਨੂੰ ਚੇਂਜ ਕੀਤਾ ਹੋਇਆ। ਬਾਕੀ ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ, ਸਾਰੇ ਜਾਨਵਰ ਆਪਣੇ। ਇੱਕ ਉੱਤੇ ਬੈਠਾ ਤੇ ਆ ਉੱਪਰ ਵੀ ਬੈਠੇ ਹੋਏ ਇੱਕ ਦੋ। ਬਾਕੀ ਇਹ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ। ਇਹਨਾਂ ਦੀ ਆਪਾਂ ਸਵੇਰੇ ਕਰਾਂਗੇ ਸਫਾਈ ਇਸ ਖੁੱਡੇ ਦੀ। ਪਿੱਠਾਂ ਪੁੱਠਾਂ ਬਾਹਾਂ ਹੋਈਆਂ ਪਈਆਂ ਤੇ ਆਪਾਂ ਸਵੇਰੇ ਆ ਆਪਾਂ ਕਰ ਦਾਂਗੇ ਸਫਾਈ ਇਹਦੀ, ਠੀਕ ਹੈ ਮਿੱਤਰੋ। ਹੁਣ ਵਿਖਾਨੇ ਤੁਹਾਨੂੰ ਆਪਣਾ ਜੋੜੇ ਵਾਲਾ ਖੁੱਡਾ, ਠੀਕ ਹੈ। ਇਹ ਮਿੱਤਰੋ ਆਪਣਾ ਜੋੜੇ ਵਾਲਾ ਖੁੱਡਾ, ਆਹ ਵੀ ਕਬੂਤਰੀ ਬੈਠੀ ਆਂਡਿਆਂ ਤੇ। ਉਧਰ ਉਹਨੇ ਵੀ ਮਿੱਤਰੋ ਲਾਤਾ, ਤੀਜੇ ਜੋੜੇ ਨੇ ਵੀ ਆਂਡਾ ਲਾਤਾ, ਉਹਨੇ ਉੱਥੇ ਲਾਇਆ, ਇਹਨੇ ਇੱਥੇ ਲਾਤੇ। ਤੇ ਬਾਕੀ ਸਾਰੇ ਠੀਕ ਠਾਕ ਨੇ ਮਿੱਤਰੋ ਜਾਨਵਰ ਵੀ ਆਪਣੇ। ਤੇ ਆਹ ਆਪਣੇ ਬੱਚੇ ਮਿੱਤਰੋ ਕਬੂਤਰਿਆਂ ਦੇ, ਪਹਿਲਾ ਜੋੜਾ ਲਾਇਆ ਸੀ ਜਿਹੜਾ, ਉਹਦੇ ਬੱਚੇ ਆ ਮਿੱਤਰੋ ਇਹ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ, ਸਾਰੇ ਜਾਨਵਰ ਆਪਣੇ, ਠੀਕ ਹੈ ਜੀ। ਆ ਮਤਲਬ ਇੱਕ ਨੇ ਇੱਕ ਜੋੜਾ, ਆਪਾਂ ਤਿੰਨ ਜੋੜੇ ਲਾਏ ਸੀਗੇ ਮਿੱਤਰੋ, ਇੱਕ ਨੇ ਬੱਚੇ ਕੱਢ ਲਏ ਇੱਧਰ, ਇਹਨੇ ਆਂਡੇ ਧਰ ਲਏ, ਉਧਰ ਵੀ ਉਹਨੇ ਆਂਡੇ ਧਰ ਲਏ। ਹੁਣ ਵਧੀਆ ਹੋ ਗਿਆ ਮਿੱਤਰੋ, ਠੀਕ ਹੈ। ਹੁਣ ਇਹਨਾਂ ਦੇ ਵੀ ਬੱਚੇ ਨਿਕਲੇ ਉਦੋਂ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਮਿੱਤਰੋ ਡੇਲੀ ਦੀ ਅਪਡੇਟ ਵੇਖਣ ਵਾਸਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ, ਆਪਾਂ ਡੇਲੀ ਤੇ ਅਪਡੇਟ ਪਾਇਆ ਕਰਾਂਗੇ ਮਿੱਤਰੋ, ਠੀਕ ਹੈ ਜੀ। ਅੱਜ ਦੇ ਲਈ ਮਿੱਤਰੋ ਇੰਨਾ ਹੀ, ਤੇ ਕੱਲ੍ਹ ਮਿਲਦੇ ਆ ਮਿੱਤਰੋ। Thank you, ਧੰਨਵਾਦ, ਬਾਏ ਬਾਏ।